ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਦੇ ਵਿੱਚ ਠੀਕ ਠਾਕ ਹੋਵੋਗੇ। ਜਦੋਂ ਕਣਕ ਦੀ ਫਸਲ ਗੋਭ ਦੇ ਵਿੱਚ ਹੁੰਦੀ ਹੈ, ਉਦੋਂ ਆਪਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਕੀ ਕੁਝ ਆਪਾਂ ਕਰਨਾ ਤੇ ਕੀ ਕੁਝ ਆਪਾਂ ਨੇ ਨਹੀਂ ਕਰਨਾ। ਜਿਹੜੇ ਕਿਸਾਨ ਨਵੇਂ ਹਨ, Agriculture Service Punjabi Facebook ਤੇ YouTube channel ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਹਰ ਰੋਜ਼ ਦੀ ਖੇਤੀਬਾੜੀ ਪ੍ਰਤੀ ਵੀਡੀਓ ਆਪਣੇ ਤੱਕ ਪਹੁੰਚ ਸਕੇ। ਜਦੋਂ ਕਣਕ ਦੀ ਫਸਲ 70 ਦਿਨ, 75 ਦਿਨ ਦੀ ਹੁੰਦੀ ਹੈ, ਉਦੋਂ ਆਪਾਂ ਆਪਣੀ ਕਣਕ ਦੀ ਫਸਲ ਨੂੰ ਤਾਕਤ ਦੇਣੀ ਹੁੰਦੀ ਹੈ, ਨਾ ਕਿ ਇਸ ਤਰ੍ਹਾਂ ਦੀ ਕੋਈ ਸਟ੍ਰੈਸ ਨਹੀਂ ਦੇਣੀ ਹੁੰਦੀ, ਇਸ ਤਰ੍ਹਾਂ ਦੀ ਕੋਈ ਮਾਰ ਨਹੀਂ ਦੇਣੀ ਹੁੰਦੀ ਜਿਹਦੇ ਨਾਲ ਗੋਭ ਦੇ ਵਿੱਚ ਜਿਹੜਾ ਛਿੱਟਾ ਬਣ ਰਿਹਾ ਜਾਂ ਜਿਹੜੀ ਅੱਗੇ ਬੱਲੀ ਗੋਭ ਦੇ ਵਿੱਚੋਂ ਬੱਲੀ ਨਿਕਲਣੀ ਹੈ 90, 95, 100 ਦਿਨ 'ਤੇ ਜਾ ਕੇ, ਉਦੋਂ ਕੀ ਬੱਲੀ ਦੇ ਉੱਪਰ ਸਟ੍ਰੈਸ ਨਾ ਪਵੇ। ਪਹਿਲੀ ਗੱਲ ਤਾਂ 60-65 ਦਿਨਾਂ ਤੋਂ ਬਾਅਦ ਕੋਈ ਵੀ ਹਰਬੀਸਾਈਡ ਨਾ ਕਰੋ। ਜਿਹੜਾ ਹਰਬੀਸਾਈਡ ਕਰਨਾ 50 ਦਿਨ, 55 ਦਿਨ 'ਤੇ ਆਪਾਂ ਕਰਨਾ ਹੀ ਕਰਨਾ। ਜਿੱਥੇ ਕਣਕਾਂ ਹੁਣ ਵੱਡੀਆਂ ਹੋ ਚੁੱਕੀਆਂ ਨੇ, ਤੁਸੀਂ ਲੇਟ ਹਰਬੀਸਾਈਡ ਨਾ ਕਰੋ। ਜਿਹੜਾ ਗੁੱਲੀ ਡੰਡਾ ਰਹਿਣਾ ਸੀ ਉਹ ਵੀ ਰਹਿ ਗਿਆ, ਜੇ ਤੁਹਾਡੇ 2,4-D ਵਗੈਰਾ ਰਹਿ ਗਈ ਉਹ ਵੀ ਰਹਿ ਗਈ। ਜੇ ਤੁਹਾਨੂੰ ਲੱਗਦਾ ਵੀ ਯਾਰ ਸਾਡੇ ਕਿਤੇ ਨਾ ਕਿਤੇ ਬੂਟਾ ਹੈਗਾ, ਤਾਂ ਇਕੱਲੀ ਤੁਸੀਂ ਟੋਪਿਕ ਵਗੈਰਾ ਜਿਹੜੀ ਮਾਰ ਸਕਦੇ ਹੋ। 60-65 ਦਿਨ ਤੋਂ ਬਾਅਦ 2,4-D ਤਾਂ ਕਦੇ ਵੀ ਭੁੱਲ ਕੇ ਵੀ ਨਾ ਕਰੋ। ਅਤੇ ਹੁਣ ਆਪਾਂ ਕਰਨੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਜਿਵੇਂ ਹੁਣ ਮੈਂ ਤੁਹਾਨੂੰ ਬੱਲੀ ਕੱਢ ਕੇ ਦਿਖਾ ਰਿਹਾ। ਇਸ ਤਰ੍ਹਾਂ ਜਦੋਂ 70, 75 ਦਿਨ, 80 ਦਿਨ 'ਤੇ ਜਾ ਕੇ ਜਦੋਂ ਗੋਭ ਦੇ ਵਿੱਚ ਜਿਹੜੀ ਕਣਕ ਦੀ ਬੱਲੀ ਆਪਦਾ ਰੂਪ ਧਾਰਨ ਕਰਦੀ ਹੈ, ਬੱਲੀ ਬਣਾਉਣੀ ਸਟਾਰਟ ਕਰਦੀ ਹੈ, ਉਦੋਂ ਆਪਾਂ ਨੇ ਮੌਸਮ ਦੀ ਸਟ੍ਰੈਸ ਤੋਂ ਵੀ ਬਚਾਉਣਾ, ਕਣਕ ਨੂੰ ਪਾਣੀ ਦਾ ਸੋਕਾ ਵੀ ਨਹੀਂ ਲੱਗਣ ਦੇਣਾ। ਉਦੋਂ ਕਰਨਾ ਕੀ ਹੈ, ਆਪਾਂ 13-045 100 ਲੀਟਰ ਦੇ ਵਿੱਚ ਕਿਲੋ ਜਾਂ 1.5 ਕਿਲੋ ਤੁਸੀਂ 13-045 ਵੀ ਪਾ ਸਕਦੇ ਹੋ। 100 ਲੀਟਰ ਪਾਣੀ ਦੇ ਵਿੱਚ ਕਿਲੋ, 1.5 ਕਿਲੋ 0-52-34 ਵੀ, 50-60 ਗ੍ਰਾਮ ਉਹਦੇ ਵਿੱਚ ਤੁਸੀਂ ਬੋਰਨ ਵੀ ਪਾਉਣਾ। ਬੋਰਨ ਆਪਾਂ ਕਾਹਦੇ ਲਈ ਪਾਉਣੇ ਆ? ਬੱਲੀਆਂ ਦੇ ਜਿਹੜੇ ਸਹੀ ਭਾਗ ਬਣ ਸਕਣ ਅਤੇ ਬੱਲੀ ਬਾਹਰੋਂ ਆ ਕੇ ਖਿਲਰੇ ਨਾ, ਕਿਸੇ ਵੀ ਤਰ੍ਹਾਂ ਦੀ ਉਹਨੂੰ ਸਟ੍ਰੈਸ ਨਾ ਪਵੇ। ਛੋਟੀ ਮੋਟੀ ਬਿਮਾਰੀ ਆਉਣ 'ਤੇ 13-45 ਕਰਦੇ, ਚਾਹੇ 0-52-34 ਕਰਦੇ, ਚਾਹੇ ਇਕੱਲਾ ਆਪਾਂ ਪੋਟਾਸ਼ ਕਰਦੇ ਹਾਂ, ਉਹ ਮੌਸਮ ਦੀ ਸਟ੍ਰੈਸ ਕਦੇ ਵੀ ਨਹੀਂ ਪੈਣ ਦਿੰਦੀ ਉੱਪਰ। ਜਿਹੜੀ ਆਪਣੀ ਬੱਲੀ ਹੈ ਕਣਕ ਦੀ, ਗੋਭ ਦੇ ਵਿੱਚੋਂ ਸਹੀ ਸਮਾਂ ਲੈ ਕੇ ਬਣਦੀ ਹੈ। ਇਹ ਬੱਲੀ ਜਿਹੜੀ 70-75 ਦਿਨ ਤੋਂ ਬਾਅਦ ਗੋਭ ਦੇ ਵਿੱਚ ਬਣਨੀ ਸਟਾਰਟ ਹੁੰਦੀ ਹੈ, ਫਿਰ ਇਹ 90-95 ਦਿਨ 'ਤੇ ਆ ਕੇ ਜਿਹੜੀ ਬਾਹਰ ਆਉਣਾ ਸਟਾਰਟ ਹੁੰਦੀ ਹੈ। ਇੱਥੇ ਤੁਸੀਂ ਫੰਗੀਸਾਈਡ ਵੀ ਕਰ ਸਕਦੇ ਹੋ। ਤੁਹਾਡੇ ਲੱਗਦਾ ਵੀ ਤੁਹਾਨੂੰ ਪੀਲੀ ਕੁੰਗੀ ਦੀ ਸ਼ਿਕਾਇਤ ਹੈਗੀ ਹੈ, ਤੁਹਾਡੇ ਕਿਤੇ ਨਾ ਕਿਤੇ ਆਉਂਦੀ ਹੈ, ਜਿਵੇਂ ਹੁਣ ਅੱਗੇ ਫਰਵਰੀ ਦੇ ਵਿੱਚ ਆਊਗੀ, ਉੱਥੇ ਤੁਸੀਂ ਐਜ਼ੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਐਜ਼ੋਕਸੀਸਟ੍ਰੋਬਿਨ ਪਲੱਸ ਡੈਫੂਕੋਨਾਜ਼ੋਲ ਜਾਂ ਕੱਲੀ ਪ੍ਰੋਪੀਕੋਨਾਜ਼ੋਲ ਜਾਂ ਕੱਲੀ ਟੈਬੂਕੋਨਾਜ਼ੋਲ ਤੁਸੀਂ ਜਿਹੜੀ ਇਹਦੇ ਵਿੱਚ ਕਰ ਸਕਦੇ ਹੋ। ਹੁਣ ਵਿੱਚ ਕਿਸਾਨ ਭਰਾ ਕੀ ਕਰ ਰਿਹਾ, ਵਿੱਚ ਹੀ 13-45 ਰਲਾਈ ਰਲਾਈ ਜਾਂਦੇ, ਵਿੱਚ ਫੰਗੀਸਾਈਡ ਰਲਾ ਲੈਂਦੇ, ਵਿੱਚ ਤਾਂ ਮਾਂ ਦੇ ਪੁੱਤ ਇਸ ਤਰ੍ਹਾਂ ਦੇ ਵੀ ਹੈਗੇ ਆ ਜਿਹੜੇ ਹਰਬੀਸਾਈਡ ਨੂੰ ਵਿੱਚ ਰਲਾ ਲੈਂਦੇ ਆ। ਜਿਹੜਾ ਹਰਬੀਸਾਈਡ ਕਰਨ ਦਾ ਵੀ ਸਮਾਂ ਹੈ, ਚਲੋ ਜ਼ਿਮੀਂਦਾਰ ਦੀ ਮਜਬੂਰੀ ਹੁੰਦੀ ਹੈ, ਮੌਸਮ ਇਸ ਵਾਰ ਨਹੀਂ ਸਾਫ਼ ਹੈਗਾ, ਜਿੱਥੇ ਕਿਤੇ।
ਲੱਗਦਾ ਵੀ ਤੁਹਾਨੂੰ ਚੌੜੇ ਪੱਤੇ ਵਾਲਾ ਹੈਗਾ, ਉੱਥੇ ਤੁਸੀਂ ਐਲ ਗ੍ਰਿਪ ਵਗੈਰਾ ਵੀ ਕਰ ਰਹੇ ਹੋ ਜਾਂ ਤੁਸੀਂ ਐਕਸਲ ਵਗੈਰਾ ਵੀ ਕਰ ਰਹੇ ਹੋ, ਪਰ ਕਣਕ ਦੀ ਸਟੇਜ ਦੇ ਹਿਸਾਬ ਦੇ ਨਾਲ ਹਰਬੀਸਾਈਡ ਕੰਮ ਕਰਦਾ। ਜਦੋਂ ਇਸ ਤਰ੍ਹਾਂ ਦੀ ਸਟੇਜ ਆ ਗਈ, ਤੁਹਾਡੇ ਚੌੜੇ ਪੱਤੇ ਵਾਲਾ ਤੁਸੀਂ ਪਾਲਕ ਹੈ ਜਾਂ ਬਾਥੂ ਹੈ, ਤੁਸੀਂ ਉੱਤੇ 2,4-D ਜਾਂ ਐਲ ਗ੍ਰਿਪ ਵਰਤ ਲਈ, ਉਹ ਤੁਹਾਡੀ ਕਣਕ ਦੀ ਫਸਲ ਦੇ ਪ੍ਰਭਾਵ ਤਾਂ ਪਾਊਗੀ, ਸਟ੍ਰੈਸ ਤਾਂ ਉਹ ਦੇਊਗਾ, ਕਿਉਂਕਿ ਗੋਭ ਦੇ ਸਮੇਂ ਜਿਹੜੀ ਸਟ੍ਰੈਸ ਆ ਗਈ, ਗੋਭ ਦੇ ਸਮੇਂ ਉਹ ਝਾੜ ਵੀ ਘਟਾਊਗੀ। ਜੇ ਗੋਭ ਦੇ ਸਮੇਂ ਕਣਕ ਦੀ ਫਸਲ ਨੂੰ ਤਾਕਤ ਦਿੱਤੀ ਗਈ, ਚੰਗਾ NPK ਹੋ ਗਿਆ, ਚੰਗਾ ਕੋਈ ਫੰਗੀਸਾਈਡ ਹੋ ਗਿਆ ਜਾਂ ਕੱਲਾ ਪੋਟਾਸ਼ ਵੀ ਕਰ ਲਿਆ ਆਪਾਂ ਨੇ, ਜਿੰਨੀ ਖੁਰਾਕ ਜੜ੍ਹਾਂ ਦੇ ਵਿੱਚ, ਪੱਤਿਆਂ ਦੇ ਵਿੱਚ ਕਣਕ ਦੀ ਫਸਲ ਨੇ ਜਮ੍ਹਾਂ ਕੀਤੀ ਹੈ, ਉਹ ਕਣਕ ਦੀ ਬੱਲੀ ਨੂੰ ਮਿਲੂਗੀ। ਗੋਭ ਦੇ ਵਿੱਚ ਜਿਹੜੀ ਬੱਲੀ ਹੈ, ਇਸ ਤਰ੍ਹਾਂ ਜਦੋਂ ਝੰਡਾ ਪੱਤਾ 70-75 ਦਿਨ 'ਤੇ ਬਣਦਾ, ਉਦੋਂ ਬਾਅਦ ਇਹਦੇ ਵਿੱਚੋਂ ਕਣਕ ਦੀ ਬੱਲੀ ਨਿਕਲਣੀ ਸਟਾਰਟ ਹੁੰਦੀ ਹੈ 90, 95, 100 ਦਿਨ 'ਤੇ ਜਾ ਕੇ। ਕਿਉਂਕਿ ਆਪਾਂ ਹਰ ਰੋਜ਼ ਕਿਸਾਨਾਂ ਦੇ ਨਾਲ ਮਿਲ ਰਹੇ ਹਾਂ, ਵਿੱਚ ਕਿਸਾਨ ਭਰਾ ਬੜੀਆਂ ਲੇਟ ਵੈਰਾਈਟੀਆਂ 'ਤੇ ਜਿਹੜੀਆਂ ਕਹਿਣ ਦਾ ਭਾਵ ਵੀ ਬੜੀ ਲੇਟ ਹਰਬੀਸਾਈਡ ਲੈ ਕੇ ਜਾ ਰਹੇ, 70-75 ਦਿਨ ਦੀ ਕਣਕ ਹੋ ਰਹੀ ਹੈ। ਇਸ ਤਰ੍ਹਾਂ ਜਦੋਂ ਗੋਭ ਖਿੱਚ ਕੇ ਦੇਖਦੇ ਹਾਂ, ਗੋਭ ਦੇ ਵਿੱਚ ਕਣਕ ਦੀ ਬੱਲੀ ਜਿਹੜੀ ਬਣਨਾ ਸਟਾਰਟ ਹੋ ਰਹੀ ਹੈ, ਉੱਥੇ ਤੁਸੀਂ ਜਿੰਕ ਵੀ ਜ਼ਰੂਰੀ ਪਾਉਣੀ ਹੈ। ਜਿੰਕ ਪਲੱਸ 50 ਗ੍ਰਾਮ ਬੋਰਨ ਅਤੇ 1345 ਜਾਂ 05234 ਦੇ ਵਿੱਚ 1.5 ਕਿੱਲੋ ਤੁਸੀਂ ਘੱਟੋ ਘੱਟ 1.5 ਕਿੱਲੋ ਪਾਉਣਾ, ਕਿਉਂਕਿ ਜੇ ਪਾਣੀ ਦੀ ਡੋਜ਼ ਤੁਸੀਂ ਵੱਧ ਦੇ ਰਹੇ ਹੋ ਤਾਂ 2 ਕਿੱਲੋ ਤੱਕ ਵੀ ਜਿਹੜਾ ਪਾ ਸਕਦੇ। ਇਹ ਨਾ ਹੋਵੇ 2 ਕਿੱਲੋ ਪਾ ਲਿਆ, ਪਾਣੀ ਦੀਆਂ ਇੰਜਣਾਂ ਢੋਲੀਆਂ ਤਿੰਨ ਜਾਂ ਚਾਰ ਹੀ ਲਾਈਆਂ ਤੁਸੀਂ ਨੇ, ਫਿਰ ਕਣਕ ਦੀ ਫਸਲ ਹਲਕੀ ਹਲਕੀ ਬਰਨਿੰਗ ਆ ਜਾਂਦੀ ਹੈ। ਪਾਣੀ ਦੇ ਹਿਸਾਬ ਦੇ ਨਾਲ ਡੋਜ਼ ਵੀ ਪ੍ਰੋਪਰ ਸਹੀ ਹੋਣੀ ਚਾਹੀਦੀ ਹੈ। ਚਾਹੇ ਤੁਸੀਂ ਕਿੱਲੋ ਕਰ ਲਓ, ਕਿੱਲੋ ਦੇ ਹਿਸਾਬ ਦੇ ਨਾਲ ਤੁਸੀਂ ਪਾਣੀ ਪਾ ਲਓ। ਪਾਣੀ ਵਿੱਚ ਕਿਸਾਨ ਭਰਾ 90 ਲੀਟਰ, 80 ਲੀਟਰ ਵੀ ਪਾ ਲੈਂਦੇ ਕਿੱਲੋ ਦੇ ਨਾਲ। ਜੇ ਤੁਸੀਂ 100 ਲੀਟਰ ਪਾਣੀ ਪਾਉਣੇ ਤਾਂ 1.5 ਕਿੱਲੋ ਤੱਕ ਪਾ ਸਕਦੇ ਹੋ। ਬੋਰਨ ਹੈ ਜਿਹੜਾ 50-60 ਗ੍ਰਾਮ ਤੋਂ ਵੱਧ ਤੁਸੀਂ ਕਦੇ ਨਹੀਂ ਪਾਉਣਾ, ਉਹਦੇ ਨਾਲ ਵੀ ਹਲਕੀ ਫੁਲਕੀ ਜਿਹੜੀ ਬਰਨਿੰਗ ਪੱਤਿਆਂ ਦੇ ਉੱਪਰ ਆ ਜਾਂਦੀ ਹੈ, ਫਾਇਦਾ ਹੋਣ ਦੀ ਜਗ੍ਹਾ 'ਤੇ ਨੁਕਸਾਨ ਹੋ ਜਾਂਦਾ। ਮੈਂ ਇਹੀ ਬੇਨਤੀ ਕਰਦਾ ਮੇਰੇ ਕਿਸਾਨ ਭਰਾਵਾਂ ਨੂੰ ਵੀ ਕਣਕ ਦੀ ਫਸਲ ਨੂੰ ਕੋਈ ਇਸ ਤਰ੍ਹਾਂ ਦੀ ਸਟ੍ਰੈਸ ਨਾ ਦਿਓ, ਕੋਈ ਮਾਰ ਇਸ ਤਰ੍ਹਾਂ ਦੀ ਨਾ ਦਿਓ, ਟਾਈਮਲੀ ਪਾਣੀ ਲਾਓ, ਕੋਈ ਗਲਤ ਚੀਜ਼ ਨਾ ਕਰੋ। ਤਾਕਤ ਦੇਣ ਵਾਸਤੇ ਕਣਕ ਦੀ ਫਸਲ ਨੂੰ ਜਿਹੜੀ ਤੁਸੀਂ ਦੇਣ ਦੇ ਲਈ ਸੋਚਣਾ ਵੀ ਕਰਨਾ ਤੁਸੀਂ ਕੀ ਹੈ, ਕਿਉਂਕਿ ਸਾਡਾ ਕੰਮ ਹੁੰਦਾ ਸਮੇਂ-ਸਮੇਂ 'ਤੇ ਜਾਣਕਾਰੀ ਦੇਣਾ। ਕੋਈ ਚੀਜ਼ ਵਰਤਣੀ ਨਾ ਵਰਤਣੀ ਉਹ ਤੁਹਾਡੀ ਖੁਆਇਸ਼ ਹੁੰਦੀ ਹੈ। ਅਸੀਂ ਕੋਈ ਕੰਪਨੀ ਦਾ, ਕਿਸੇ ਕੰਪਨੀ ਦਾ ਜਿਹੜਾ ਪ੍ਰੋਡਕਟ ਜਿਹੜਾ ਅਸੀਂ ਫੋਰਸ ਨਹੀਂ ਕਰਦੇ, ਕਿਉਂਕਿ ਆਪਾਂ ਤਾਂ ਸਮੇਂ-ਸਮੇਂ ਹਿਸਾਬ ਦੇ ਨਾਲ ਜਾਣਕਾਰੀ ਦਿੰਦੇ ਹਾਂ। ਕਿਉਂਕਿ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਇਸ ਤਰ੍ਹਾਂ ਦੀ ਜਦੋਂ ਸਟੇਜ ਹੁੰਦੀ ਹੈ ਕਣਕ ਦੀ, ਉਦੋਂ ਕੋਈ ਹਰਬੀਸਾਈਡ ਨਾ ਕਰੋ, ਕੋਈ ਹੋਰ ਗਲਤ ਚੀਜ਼ ਨਾ ਕਰੋ ਜਿਹੜੀ ਕਣਕ ਦੀ ਫਸਲ ਦਾ ਝਾੜ ਘਟਾ ਦੇ। ਕਿਉਂਕਿ ਅੱਜ ਘੱਟੋ ਘੱਟ ਲਾ ਲਓ ਇਹ ਕਣਕ 80 ਕੁ ਦਿਨ ਦੇ ਲਗਭਗ ਜਿਹੜੀ ਇਹ ਜਾ ਚੁੱਕੀ ਹੈ, ਬੜੀ ਅਗੇਤੀ ਕਣਕ ਜਿਹੜੀ ਇਹ ਬੀਜੀ ਗਈ ਹੈ। ਅਤੇ ਇਸ ਸਟੇਜ 'ਤੇ ਆ ਕੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਧੰਨਵਾਦ, ਜਿਉਂਦੇ ਵਸਦੇ ਰਹੋ।